ਸੱਸ ਅਤੇ ਜਵਾਈ ਦਾ ਜਿਹੜਾ ਰਿਸ਼ਤਾ ਹੁੰਦਾ, ਜੇ ਦੇਖਿਆ ਜਾਵੇ ਤਾਂ ਉਹ ਪੁੱਤ ਅਤੇ ਮਾਂ ਵਾਲਾ ਹੀ ਹੁੰਦਾ, ਜੇ ਕੋਈ ਸਮਝੇ। ਪਰ ਜੇ ਕੋਈ ਨਾ ਸਮਝੇ ਤਾਂ ਉਹ ਰਿਸ਼ਤਾ ਕੋਈ ਮਾਇਨੇ ਨਹੀਂ ਰੱਖਦਾ। ਪਰ ਅੱਜ ਦੀ ਜੋ ਮੈਂ ਸੱਚੀ ਘਟਨਾ ਤੁਹਾਡੇ ਨਾਲ ਸ਼ੇਅਰ ਕਰਨ ਲੱਗਿਆ, ਇਸ ਘਟਨਾ ਦੇ ਵਿੱਚ ਜਵਾਈ ਅਤੇ ਸੱਸ ਨੇ ਮਿਲ ਕੇ ਇਸ ਤਰ੍ਹਾਂ ਦੀ ਹਰਕਤ ਕੀਤੀ। ਜਦੋਂ ਤੁਸੀਂ ਇਹ ਪੂਰੀ ਘਟਨਾ ਬਾਰੇ ਸੁਣੋਗੇ, ਤੁਸੀਂ ਵੀ ਸੋਚਣ ਦੇ ਲਈ ਮਜਬੂਰ ਹੋ ਜਾਓਗੇ ਕਿ ਆਖਰ ਇੱਕ ਜਵਾਈ ਆਪਣੀ ਸੱਸ ਦੇ ਨਾਲ ਇਸ ਤਰ੍ਹਾਂ ਕਿਵੇਂ ਕਰ ਸਕਦਾ। ਇੱਕ ਪ੍ਰਮੋਦ ਨਾਂ ਦਾ ਲੜਕਾ ਆਪਣੇ ਹੀ ਸਹੁਰੇ ਪਰਿਵਾਰ ਰਹਿ ਰਿਹਾ ਸੀ। ਕਾਫੀ ਸਾਲਾਂ ਤੋਂ ਸਹੁਰੇ ਪਰਿਵਾਰ ਰਹਿੰਦਾ ਸੀ। ਇਸ ਤੋਂ ਬਾਅਦ ਉਸਦੀਆਂ ਆਪਣੀ ਹੀ ਸੱਸ ਦੇ ਨਾਲ ਨਜ਼ਦੀਕੀਆਂ ਵਧਣੀਆਂ ਸ਼ੁਰੂ ਹੋ ਜਾਂਦੀਆਂ ਨੇ। ਹੌਲੀ ਹੌਲੀ ਦੋਨਾਂ ਨੂੰ ਪਿਆਰ ਹੋ ਜਾਂਦਾ। ਇਸ ਤੋਂ ਬਾਅਦ ਉਹਨਾਂ ਦਾ ਇੱਕ ਦੂਜੇ ਬਿਨਾਂ ਰਹਿਣਾ ਬਹੁਤ ਹੀ ਮੁਸ਼ਕਲ ਹੋ ਜਾਂਦਾ। ਤਾਂ ਮੰਗਲਵਾਰ ਵਾਲੇ ਦਿਨ ਕੀ ਹੁੰਦਾ, ਦੋਨਾਂ ਦੇ ਵਿੱਚ ਬਹੁਤ ਜ਼ਿਆਦਾ ਝਗੜਾ ਹੋ ਜਾਂਦਾ। ਝਗੜਾ ਇੰਨਾ ਵੱਧ ਜਾਂਦਾ ਕਿ ਉਹ ਆਪਣੀ ਪਤਨੀ ਸ਼ਿਵਾਨੀ ਨੂੰ ਕੁੱਟਣ ਲੱਗ ਜਾਂਦਾ। ਕੁੱਟਦਾ ਇੰਨਾ ਜ਼ਿਆਦਾ ਕਿ ਉਸਦਾ ਕੁੱਟ-ਕੁੱਟ ਕੇ ਕਤਲ ਕਰ ਦਿੰਦਾ।